ਜਿਹੜਾ ਰਣਜੋਤ ਦਾ ਕਿਸੇ ਨਾਲ ਵੈਰ ਵਿਰੋਧ ਸੀ ਪਹਿਲਾਂ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਸੀ, ਕੁਛ ਵੀ ਨਹੀਂ ਸੀ ਉਹਦੇ ਨਾਲ ਤੇ ਉਹਦੇ ਮੁੰਡਾ ਹੀ ਬੜਾ।
ਨੌਜਵਾਨ ਨੂੰ ਲਿਆਂਦਾ ਜਾ ਰਿਹਾ ਜਿਹਨੂੰ ਕੁੱਟਮਾਰ ਕੀਤੀ ਗਈ, ਤੁਰਿਆ ਵੀ ਨਹੀਂ ਜਾ ਰਿਹਾ।
ਸ਼ਾਮ ਨੂੰ ਮੈਂ ਜਾਂਦਾ ਸੀ, ਟੈਕਸੀ ਹੈ, ਉਦੋਂ ਹੀ ਸ਼ਾਮ ਨੂੰ ਗਿਆ, ਕਹਿੰਦਾ ਡੈਡੀ ਮੈਂ 4-2 ਘੰਟੇ ਗੱਡੀ ਚਲਾਵਾਂ ਵੀ ਕਿਸ਼ਤ ਸਿਰ ਤੇ ਆ ਗਈ ਹੈ। ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਠੀਕ ਹੈ, ਜਿਹੜੀ ਸਾਡੇ ਤੋਂ ਗਲਤੀ ਹੋਈ ਅਸੀਂ ਹਰਜਾਨਾ ਭਰਦੇ ਹਾਂ, ਪਰ ਸਾਡੇ ਆਈਡਲ ਸਾਡੇ ਕਿਸੇ ਭਿੰਡਰਾਂ ਵਾਲੇ ਬਾਰੇ ਨਾ ਬੋਲੋ ਨਾ।
ਠੀਕ ਆ,
ਜੇ ਮੇਰੀ ਗੱਡੀ ਤੇ ਫੋਟੋ ਲੱਗੀ ਹੈ, ਤੁਸੀਂ ਗਲਤ ਨਾ ਬੋਲੋ।
ਬਾਹਰੋਂ ਕਿਸੇ ਬੰਦੇ ਦਾ, ਮੁੰਡੇ ਦਾ, ਵੀ ਇੱਦਾਂ ਇੱਦਾਂ ਰਣਜੋਤ ਨੂੰ ਥਾਣੇ ਉੱਥੇ ਚੌਂਕੀ 'ਚ ਲੈ ਗਏ ਆ। ਅਸੀਂ ਉਸੇ ਟਾਈਮ ਚੌਂਕੀ ਚਲੇ ਗਏ ਸਾਡੇ। ਉੱਥੇ ਜਾ ਕੇ ਇਹਨਾਂ ਨੇ ਕਿਹਾ ਜੀ ਇੱਥੇ ਨਹੀਂ ਹੈਗੇ, ਉਹਨੂੰ ਸਿਵਲ ਲੈ ਗਏ। ਘਰ ਦੇ ਖੜ੍ਹੇ ਨੇ, ਮੈਨੂੰ ਇੱਕ ਵਾਰੀ ਮਿਲਾ ਦਿਓ। ਤੇ ਇਹਨਾਂ ਨੇ ਮਿਲਾਇਆ ਨਹੀਂ, ਮਿਲਾਉਣ ਦੀ ਬਜਾਏ ਇਹਨਾਂ ਗਲੀਆਂ ਗੁਲੀਆਂ 'ਚੋਂ ਗੱਡੀ ਕੱਢ ਕੇ 8 ਨੰਬਰ ਥਾਣੇ ਲੈ ਗਏ। 8 ਨੰਬਰ ਥਾਣੇ ਜਾ ਕੇ ਅੱਜ ਉਹਨੂੰ ਹੱਥ ਕੜੀਆਂ ਪਾ ਕੇ ਉਹਦੇ ਫਰਸ਼ 'ਤੇ ਲਟਾ ਦਿੱਤਾ। ਸਾਨੂੰ ਇਹਨਾਂ ਨੇ 12-1 ਵਜੇ ਮਿੰਨਤਾਂ ਤਰਲੇ ਘਰ ਆ ਕੇ ਕਿਸੇ ਦੇ 12-1 ਵਜੇ ਨੂੰ ਮਿਲਾਇਆ। ਜਦੋਂ ਮਿਲਿਆ ਤੇ ਇਹਦੀ ਮਾਂ ਦੀ ਬੇਹੋਸ਼ ਹੋ ਗਈ।
ਤੁਹਾਨੂੰ ਪਤਾ ਹੀ ਹੈ ਕਿ ਕੀ ਦਰਦ ਹੁੰਦਾ ਇੱਕ ਮਾਂ ਦਾ, ਜਿਹਦੇ ਸਾਹਮਣੇ ਬੱਚਾ ਇੰਨਾ ਮਰਾ ਕਰਦਾ।
ਧਾਰਮਿਕ ਵਿਚਾਰਾਂ ਵਾਲਾ ਪਰਿਵਾਰ ਹੈ, ਜ਼ਰੂਰੀ ਨਹੀਂ ਹੈ ਕਿ ਠੀਕ ਹੈ ਪਰਿਵਾਰ ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦਾ, ਬਟ ਸਾਡੇ ਹਿੰਦੂ ਧਰਮ ਜਿੱਦਾਂ ਸ਼ਿਵਰਾਤਰੀ ਦੀ ਯਾਤਰਾ, ਕੋਈ ਆਪਣਾ ਜਾਗਰਣ ਹੋਵੇ, ਉਹਦੇ 'ਚ ਵੀ ਵੱਧ ਚੜ੍ਹ ਕੇ ਪਰਿਵਾਰ ਹਿੱਸਾ ਲੈਂਦਾ ਹੈਗਾ।
ਦੇਖੋ, ਇੱਥੇ ਕੁੱਤੇ ਮਰੇ ਦਾ, ਬਿੱਲੀ ਮਰੇ ਦਾ ਕੋਈ ਵੀਡੀਓ ਲੀਕ ਕਰਦੇ ਨਾ ਡੰਡੇ ਮਾਰਦੇ ਦੀ, ਉਹਨੂੰ ਤਾਂ ਸਜ਼ਾ ਮਿਲ ਜਾਂਦੀ ਆ। ਸਿੱਖਾਂ ਨੂੰ ਤੁਸੀਂ ਕੁੱਟ ਲਓ, ਸਿੱਖਾਂ ਦੇ ਤੁਸੀਂ ਤਸ਼ੱਦਦ ਕਰ ਲਓ, ਸਿੱਖਾਂ ਦੇ ਤੁਸੀਂ ਗਲਾਂ 'ਚ ਟਾਇਰ ਪਾ ਲਓ, ਸਿੱਖਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟ ਲਓ, ਸਿੱਖਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਤੁਸੀਂ ਮਿੱਟੀ ਦਾ ਤੇਲ ਪਾ ਕੇ ਸਾੜ ਦਿਓ, ਇੱਥੇ ਕੋਈ ਇਨਸਾਫ ਨਹੀਂ ਮਿਲਦਾ। ਪਰਿਵਾਰ 84 ਦੇ ਕਤਲੇਆਮ ਦੇ ਵਿੱਚੋਂ ਉੱਠ ਕੇ ਦਿੱਲੀ ਤੋਂ ਲੁਧਿਆਣੇ ਆ ਗਿਆ ਵੀ ਇਹ ਕਿਰਤ ਕਮਾਈ ਇੱਥੋਂ ਕਰ ਲਈਏ, ਵੀ ਉੱਥੋਂ ਅਸੀਂ ਬਚ ਗਏ ਆ, ਇੱਥੇ punjab 'ਚ ਹੀ ਆ ਗਏ ਸੇਫ ਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ punjab ਤੋਂ ਅੱਗੇ ਪਾਕਿਸਤਾਨ ਆ ਜਾਂਦਾ ਜੀ ਬਾਰਡਰ, ਵੀ ਜਾਂ ਤੇ ਹੁਣ punjab ਗੌਰਮੈਂਟ ਉੱਥੇ ਬਾਰਡਰ ਖੋਲ੍ਹ ਦੇ।
ਇੱਕ ਵਾਰ 84 ਤੁਹਾਡੇ ਚੇਤੇ ਆ ਗਈ ਆ ਜਦੋਂ ਰਣਜੋਤ ਤੇ ਤਸ਼ੱਦਦ ਹੋਇਆ?
ਬਿਲਕੁਲ ਜੀ, 84 ਚੇਤੇ ਆ ਗਈ ਸਾਨੂੰ। ਬਾਕੀ ਵੀ ਉੱਥੋਂ ਛੱਡ ਕੇ ਆਏ ਆ, punjab ਠੀਕ ਠਾਕ ਰਹਾਂਗੇ, punjab 'ਚ ਉਸ ਤੋਂ ਵੀ ਜ਼ਿਆਦਾ ਬੁਰਾ ਹਾਲ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ, Mehar Television ਦੇ ਨਾਲ ਤੁਸੀਂ ਜੁੜੇ ਹੋ। ਮੈਂ ਹਰਜਿੰਦਰ ਸਿੰਘ ਢਿੱਲੋਂ ਤੇ punjab ਦੇ ਵਿੱਚ ਹਨੇਰਗਰਦੀ ਆ। punjab ਦੇ ਨੌਜਵਾਨਾਂ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਪਰ ਉਸ ਤੋਂ ਬਾਅਦ ਜਿਹੜਾ ਇਨਸਾਫ ਦੀ ਗੱਲ ਕਰਨੀ ਆ ਤਾਂ ਉੱਥੇ ਧਰਨੇ ਮੁਜ਼ਾਹਰੇ ਕਰਕੇ ਇਨਸਾਫ ਜੇ ਮਿਲਦਾ ਵੀ ਆ ਤਾਂ ਮਹਿਜ ਕੁਝ ਹੀ ਲਾਈਨਾਂ ਦਾ ਮਿਲਦਾ ਹੈ। ਤਾਂ ਸਾਡੇ ਨਾਲ ਲੁਧਿਆਣੇ ਤੋਂ ਰਣਜੋਤ ਦੇ ਪਰਿਵਾਰ ਦੇ ਮੈਂਬਰ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਤੁਲ ਜੀ ਨੇ, ਗੁਰਪ੍ਰੀਤ ਸਿੰਘ ਨੇ ਔਰ ਉਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਨੇ। ਅਸੀਂ ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਰਣਜੋਤ ਕਿਸ ਤਰ੍ਹਾਂ ਦਾ ਇਨਸਾਨ ਸੀ ਔਰ ਉਸ ਤੇ ਇੰਨਾ ਤਸ਼ੱਦਦ ਕਿਉਂ ਹੋਇਆ। ਬਾਈ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਰਣਜੋਤ ਕਿਸ ਤਰ੍ਹਾਂ ਦਾ ਇਨਸਾਨ ਆ ਔਰ ਉਸ ਤੇ ਇੰਨਾ ਤਸ਼ੱਦਦ ਕਿਉਂ ਹੋ ਗਿਆ?
ਬੇਸਿਕਲੀ ਭਾਜੀ, ਰਣਜੋਤ ਦਾ ਜਿਹੜਾ ਬ੍ਰਦਰ ਹੈ ਉਹ ਕਾਫੀ ਦੇਰ ਤੋਂ ਸਾਡੇ ਨਾਲ ਜੁੜਿਆ ਹੋਇਆ ਔਰ ਧਾਰਮਿਕ ਵਿਚਾਰਾਂ ਵਾਲਾ ਪਰਿਵਾਰ ਹੈ। ਜ਼ਰੂਰੀ ਨਹੀਂ ਹੈ ਕਿ ਠੀਕ ਹੈ ਪਰਿਵਾਰ ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦਾ, ਬਟ ਸਾਡੇ ਹਿੰਦੂ ਧਰਮ ਜਿੱਦਾਂ ਸ਼ਿਵਰਾਤਰੀ ਦੀ ਯਾਤਰਾ, ਕੋਈ ਆਪਣਾ ਜਾਗਰਣ ਹੋਵੇ, ਉਹਦੇ 'ਚ ਵੀ ਵੱਧ ਚੜ੍ਹ ਕੇ ਪਰਿਵਾਰ ਹਿੱਸਾ ਲੈਂਦਾ ਹੈਗਾ। ਪਰਿਵਾਰ ਮਤਲਬ ਨਿਹਾਇਤ ਸ਼ਰੀਫ ਪਰਿਵਾਰ ਹੈਗਾ, ਕੋਈ ਗੁੰਡਿਆਂ ਵਾਲਾ ਪਰਿਵਾਰ ਨਹੀਂ ਹੈਗਾ ਕਿ ਜਾਂ ਜਿਸ ਹਿਸਾਬ ਨਾਲ ਉਹਦੇ 'ਤੇ ਤਸ਼ੱਦਦ ਹੋਈ ਹੈ। ਤੇ ਬਹੁਤ ਹੀ ਮਾੜਾ ਮੰਦਭਾਗਾ ਕੰਮ ਕੀਤਾ ਗਿਆ ਇੱਥੇ Ludhiana ਪੁਲਿਸ ਵੱਲੋਂ, ਤੇ ਜਿਹਦੀ ਅਸੀਂ ਸਾਰੇ ਨਿੰਦਾ ਵੀ ਕਰ ਰਹੇ ਹਾਂ ਔਰ ਪਰਿਵਾਰ ਦੇ ਨਾਲ ਇੱਥੇ ਖੜ੍ਹੇ ਹਾਂ। ਬਾਕੀ ਰਹਿ ਗਈ ਪਰਿਵਾਰ ਦੀ, ਤੁਸੀਂ ਮੁਹੱਲੇ ਦਾ ਕੋਈ ਵੀ ਕੁੰਡਾ ਖੜਕਾ ਕੇ ਦੇਖ ਲਓ, ਦੂਜੀ ਗਲੀ ਚਲੇ ਜਾਓ, ਤੀਜੀ ਚਲੇ ਜਾਓ, ਚੌਥੀ ਚਲੇ ਜਾਓ, ਇਸ ਪਰਿਵਾਰ ਬਾਰੇ ਪੁੱਛੋਗੇ ਤੇ ਪਰਿਵਾਰ ਨਿਹਾਇਤ ਸ਼ਰੀਫ ਔਰ ਧਾਰਮਿਕ ਵਿਚਾਰਾਂ ਵਾਲਾ ਪਰਿਵਾਰ ਹੈ।
ਤੁਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਸੀ ਕਿ ਹਿਊਮਨ ਰਾਈਟਸ ਇੱਥੇ ਬਹਾਲ ਹੈ ਕਿ ਜਿਸ ਹਿਸਾਬ ਦੇ ਨਾਲ ਰਣਜੋਤ ਦੇ ਉੱਪਰ ਹਮਲਾ ਹੋਇਆ, ਤਸ਼ੱਦਦ ਹੋਇਆ, ਕਿ ਇੱਥੇ ਰੋਜੀ ਰੋਟੀ ਕਮਾਉਣੀ ਵੀ ਮੁਸ਼ਕਲ ਹੋ ਗਈ ਹੈ?
26 ਜਨਵਰੀ ਵਾਲੇ ਦਿਨ ਇਹ ਕਾਂਡ ਹੋਇਆ ਜਿਹੜਾ ਜਿੰਨਾ ਵੀ ਸਾਰਾ ਕੰਮ ਹੋਇਆ, ਜਿਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ, ਔਰ ਸੰਵਿਧਾਨ ਦੀਆਂ ਧੱਜੀਆਂ ਸਾਡੇ ਮੁਲਾਜ਼ਮ ਲੋਕ ਹੀ ਉਡਾ ਰਹੇ ਨੇ। ਜਾਂ ਤਾਂ ਇਹਨਾਂ ਨੂੰ ਕਿਸੇ ਰਾਜਨੀਤਿਕ ਆਕਾਂ ਦੀ ਪੂਰੀ ਸ਼ਹਿ ਹੈਗੀ ਹੈ ਜਿਹਦੇ ਤੋਂ ਇਹ ਡਰਦੇ ਨਹੀਂ ਹੈਗੇ, ਆਮ ਇਨਸਾਨ ਨੂੰ ਤਾਂ ਬੁਰੀ ਤਰ੍ਹਾਂ ਕੁੱਟਦੇ ਨੇ, ਜਾਂ ਇਹਨਾਂ ਨੂੰ ਕਿਸੇ ਉੱਤੇ ਅੱਛੇ ਅਫਸਰਾਂ ਦੀ ਸ਼ਹਿ ਹੈਗੀ ਹੈ ਕਿ ਜਿਹਦੇ ਨਾਲ ਇਹ ਸੰਵਿਧਾਨ ਨੂੰ ਤਾਂ ਇਹਨਾਂ ਨੇ ਛਿੱਕੇ ਟੰਗਤਾ ਨਾ। ਇੱਕ ਪਾਸੋਂ ਤਾਂ ਗਣਤੰਤਰ ਦਿਵਸ ਦੀਆਂ ਪਰੇਡਾਂ ਕਰਾਉਂਦੇ ਨੇ, ਝੰਡੇ ਅਸੀਂ ਗਣਤੰਤਰ ਦਿਵਸ ਦੇ ਦਿਨ ਲਾ ਰਹੇ ਹੈਗੇ ਆ, ਝੁਲਾ ਰਹੇ ਆ ਆਪਣੇ, ਦੂਜੇ ਪਾਸੋਂ ਉਸੀ ਸੰਵਿਧਾਨ ਨੂੰ ਛਿੱਕੇ ਟੰਗ ਕੇ ਰਾਤ ਵੇਲੇ ਇੱਕ ਬੰਦੇ ਨੂੰ ਨਜਾਇਜ਼ ਅੰਦਰ ਬੰਦ ਕਰਕੇ, ਉਹ ਵੀ ਆਪਣੇ ਰਾਜਨੀਤੀ ਆਕਾਂ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦੇ ਉੱਤੇ ਮਾਰ ਕੁਟਾਈ ਕਰਦੇ ਪਏ ਨੇ, ਨੀਲ ਪਏ ਹੋਏ ਨੇ। ਉਸ ਵਿਚਾਰੇ ਦੀ ਹਾਲਾਤ ਦੇਖੋਗੇ ਨਾ ਭਾਜੀ, ਉਹਦੇ ਕੋਲ ਚੱਲਿਆ ਨਹੀਂ ਜਾ ਰਿਹਾ ਇਸ ਵੇਲੇ। ਔਰ ਅਸੀਂ ਤਾਂ ਸਾਰੀ ਹੀ ਜਥੇਬੰਦੀਆਂ, ਚਾਹੇ ਉਹ ਕਿਸਾਨ ਆਗੂ ਨੇ, ਸਾਡੀ ਭਾਜਪਾ ਦੀ ਟੀਮ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਸਾਰੀ ਜਥੇਬੰਦੀਆਂ ਇਹ ਪਰਿਵਾਰ ਦੇ ਨਾਲ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਹੋਈਆਂ। ਸਾਨੂੰ ਕੱਲ੍ਹ ਮੈਨੂੰ ਰਾਤੀ ਫੋਨ ਆਇਆ ਸਾਡਾ ਦਿੱਲੀ ਤੋਂ ਨੈਸ਼ਨਲ ਪ੍ਰੈਜ਼ੀਡੈਂਟ ਸਾਡੇ ਆਰਤੀ ਰਾਜਪੂਤ ਜੀ ਹੈ, ਉਹਨਾਂ ਨੇ ਸਾਡੀ ਡਿਊਟੀ ਲਾਈ ਹੈ ਕਿ ਇਹਦੀ ਸਾਰੀ ਵਾਇਲੈਂਸ ਚੈੱਕ ਕਰੋ ਔਰ ਇਹਦੇ ਉੱਤੇ ਜਿਹੜੀਆਂ ਧਾਰਾਵਾਂ ਘੱਟ ਲਾਈਆਂ ਇਹਨਾਂ ਨੇ ਉਹਦੇ ਉੱਤੇ ਅਸੀਂ ਪੂਰਾ ਆਪਣੀ ਪੂਰੀ ਟੀਮ ਦੇ ਨਾਲ ਲੜਾਈ ਇਹਨਾਂ ਦੇ ਪਰਿਵਾਰ ਦੇ ਨਾਲ ਨਾਲ ਲੈ ਕੇ ਉਹਦੇ ਲਈ ਅਸੀਂ ਪੂਰੀ ਲੜਾਈ ਲੜਾਂਗੇ ਔਰ ਜਿਹੜੀ ਧਾਰਾਵਾਂ ਘਟੀਆਂ ਹੋਈਆਂ ਉਹਦੇ ਵਿੱਚ ਜੁਰਮ ਵਾਧਾ ਕਰਾਉਣ ਦੇ ਵਿੱਚ ਇਹਨਾਂ ਨਾਲ ਅਸੀਂ ਪੂਰੀ ਮਦਦ ਕਰਾਂਗੇ ਜੀ।
ਜਿਵੇਂ ਕੱਲ ਧਰਨਾ ਲੱਗਿਆ ਔਰ ਧਰਨੇ ਤੋਂ ਬਾਅਦ ਜਿਹੜੀਆਂ ਇੱਕ ਧਾਰਾਵਾਂ ਲੱਗੀਆਂ, ਉਹਨਾਂ ਧਾਰਾਵਾਂ ਦੇ ਵਿੱਚ ਤੁਸੀਂ ਖੁਸ਼ ਨਹੀਂ ਹੈਗੇ?
ਦੇਖੋ, ਇੱਥੇ ਕੁੱਤੇ ਮਰੇ ਦਾ, ਬਿੱਲੀ ਮਰੇ ਦਾ ਕੋਈ ਵੀਡੀਓ ਲੀਕ ਕਰਦੇ ਨਾ ਡੰਡੇ ਮਾਰਦੇ ਦੀ, ਉਹਨੂੰ ਤਾਂ ਸਜ਼ਾ ਮਿਲ ਜਾਂਦੀ ਆ। ਸਿੱਖਾਂ ਨੂੰ ਤੁਸੀਂ ਕੁੱਟ ਲਓ, ਸਿੱਖਾਂ ਦੇ ਤੁਸੀਂ ਤਸ਼ੱਦਦ ਕਰ ਲਓ, ਸਿੱਖਾਂ ਦੇ ਤੁਸੀਂ ਗਲਾਂ 'ਚ ਟਾਇਰ ਪਾ ਲਓ, ਸਿੱਖਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟ ਲਓ, ਸਿੱਖਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਤੁਸੀਂ ਮਿੱਟੀ ਦਾ ਤੇਲ ਪਾ ਕੇ ਸਾੜ ਦਿਓ, ਇੱਥੇ ਕੋਈ ਇਨਸਾਫ ਨਹੀਂ ਮਿਲਦਾ। ਔਰ ਤੁਸੀਂ ਇਹ ਦੇਖੋ ਵੀ 26 ਜਨਵਰੀ ਵਾਲੇ ਦਿਨ ਇਹ ਸਾਰਾ ਇਨਸੀਡੈਂਟ ਹੁੰਦਾ। ਪੁਲਿਸ ਜਿਹੜੀ ਸਾਡੀ ਸੁਰੱਖਿਆ ਲਈ ਬਣੀ ਆ, ਬਣੀ ਕਹਿ ਸਕਦੇ ਆ, ਹੈ ਨਹੀਂ। ਪੁਲਿਸ ਦੀ ਤਨਖਾਹ ਜਿਹੜੀ ਮਿਲਦੀ ਆ ਉਹ ਸਾਡੇ ਟੈਕਸ ਦੇ ਪੈਸਿਆਂ ਚੋਂ, ਜਿਹੜੇ ਅਸੀਂ ਟੈਕਸ ਪੇ ਕਰਦੇ ਆ, ਸਵੇਰੇ ਅਸੀਂ ਪੈਟਰੋਲ ਫੂਕਦੇ ਆ, ਸਾਬਣ ਲੈ ਕੇ ਆਉਂਦੇ ਆ, ਚੀਨੀ ਲੈਂਦੇ ਆ, ਉਹਨਾਂ 'ਚੋਂ ਜਿਹੜਾ ਟੈਕਸ ਲੱਗਦਾ ਉਹ ਪੁਲਿਸ ਨੂੰ ਦੀ ਤਨਖਾਹ 'ਚੋਂ ਦਿੱਤਾ ਜਾਂਦਾ। ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤੇ ਖੇਤ ਕਿੰਨੀ ਕੁ ਦੇਰ ਤੁਸੀਂ, ਜਦੋਂ ਵਾੜ ਹੀ ਵਧੀ ਜਾਣੀ ਆ, ਖੇਤ ਕਿੰਨੀ ਕੁ ਦੇਰ ਰਹਿ ਜਾਊਗਾ? ਖੇਤ ਅੱਜ ਵੀ ਖਤਮ ਆ, ਖੇਤ ਕੱਲ ਵੀ ਖਤਮ। ਪਰਿਵਾਰ 84 ਦੇ ਕਤਲੇਆਮ ਦੇ ਵਿੱਚੋਂ ਉੱਠ ਕੇ ਦਿੱਲੀ ਤੋਂ ਲੁਧਿਆਣੇ ਆ ਗਿਆ ਵੀ ਇਹ ਕਿਰਤ ਕਮਾਈ ਇੱਥੋਂ ਕਰ ਲਈਏ, ਵੀ ਉੱਥੋਂ ਅਸੀਂ ਬਚ ਗਏ ਆ, ਇੱਥੇ punjab 'ਚ ਅਸੀਂ ਆ ਗਏ ਸੇਫ ਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ punjab ਤੋਂ ਅੱਗੇ ਪਾਕਿਸਤਾਨ ਆ ਜਾਂਦਾ ਜੀ ਬਾਰਡਰ, ਵੀ ਜਾਂ ਤੇ ਹੁਣ punjab ਗੌਰਮੈਂਟ ਉੱਥੇ ਬਾਰਡਰ ਖੋਲ੍ਹ ਦੇ, ਠੀਕ ਹੈ ਜੀ। ਜੇ ਇਨਸਾਫ ਜੇ ਮੈਨੂੰ ਤਾਂ ਨਹੀਂ ਲੱਗਦਾ ਮਿਲਣਾ, ਕਿਉਂਕਿ ਅੱਜ ਤੱਕ ਤੇ ਕਦੀ ਮਿਲਿਆ ਨਹੀਂ। ਸਸਪੈਂਡ ਕੀਤੇ ਨੇ, ਕੱਲ ਪਰਸੋਂ ਨੂੰ ਫਿਰ ਬਹਾਲ ਹੋ ਜਾਣਗੇ। ਕੁੱਤੇ ਬਿੱਲੀ ਮਰੇ ਦਾ ਤਾਂ ਇਨਸਾਫ ਮਿਲ ਜੂ, ਪਰ ਬੰਦੇ ਇੱਥੇ ਕੁੱਟ ਲਓ, ਮਾਰ ਲਓ, ਉਹਨਾਂ ਦੇ ਐਨਕਾਊਂਟਰ ਕਰ ਲਓ। ਆ ਸੋਸ਼ਲ ਮੀਡੀਆ ਦੇ ਉੱਤੇ ਇੱਕ ਨਿਊਜ਼ ਚੱਲੀ ਜਾਂਦੀ ਆ ਵੀ 1 ਲੱਖ ਨੌਜਵਾਨ ਮਾਰਨਾ। ਹੁਣ ਇਹ ਨਹੀਂ ਪਤਾ ਵੀ ਸੱਚ ਆ ਕਿ ਝੂਠ ਆ, ਪਰ ਸੋਸ਼ਲ ਮੀਡੀਆ ਤੇ ਚੱਲੀ ਜਾਂਦਾ ਕੰਮ ਇਹ ਵੀ ਆਹ ਕੰਮ ਹੋਣਾ। ਪਰ ਸਾਨੂੰ ਨਹੀਂ ਯਕੀਨ ਸੀ, ਕਿਉਂਕਿ ਪੰਜਾਬੀ ਨੇ ਵੀ ਅਸੀਂ ਤਾਂ ਮਾੜੀ ਮੋਟੀ ਗੱਲ ਨੂੰ ਉਹੀ ਨਹੀਂ ਗੋਲਦੇ, ਪਰ ਮੈਨੂੰ ਲੱਗਦਾ ਵੀ ਇਹ ਕੰਮ ਸ਼ੁਰੂ ਆ।
ਕੀ ਰਣਜੋਤ ਦੇ ਗੱਡੀ ਦੇ ਉੱਪਰ ਸੰਤਾਂ ਦੀ ਫੋਟੋ ਲੱਗੀ ਹੋਈ, ਉਸ ਨੂੰ ਹੀ ਟਾਰਗੇਟ ਕੀਤਾ ਗਿਆ?
ਦੇਖੋ, ਇੱਕ ਪੀੜ੍ਹੀ ਸਾਡੀ ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਨਾ, 9 ਲੱਖ ਕੁਰਬਾਨੀਆਂ ਆਪਾਂ ਦੇ ਕੇ ਪੰਜਾਬੀਆਂ ਨੇ, ਉਹਦੇ ਵਿੱਚ ਹਿੰਦੂ ਵੀ ਸੀ, ਉਹਦੇ ਵਿੱਚ ਸਿੱਖ ਵੀ ਸੀ, ਉਹਦੇ 'ਚ ਈਸਾਈ ਵੀ ਸੀ, ਉਹਦੇ 'ਚ ਸਰਦਾਰ ਵੀ ਸੀ, ਸਿੱਖ ਵੀ ਸੀ। ਇੱਕ ਪੀੜ੍ਹੀ 9 ਲੱਖ ਸਾਡੀ ਤਾਂ ਉਦੋਂ ਖਤਮ ਹੋ ਗਈ। ਦੂਜੀ ਪੀੜ੍ਹੀ ਤੁਸੀਂ ਖਤਮ ਕਰਤੀ ਜਦੋਂ ਪਾਕਿਸਤਾਨ ਅਲੱਗ ਹੋਇਆ। ਕਿੰਨੇ ਪਰਿਵਾਰ ਨੇ ਜਿਹੜੇ ਉੱਜੜ ਗਏ, ਇੱਧਰੋਂ ਚਲੇ ਗਏ। ਇੱਕ ਪੀੜ੍ਹੀ ਸਾਡੀ ਕੈਨੇਡਾ ਅਮਰੀਕਾ ਨੂੰ ਚਲੇ ਗਈ ਆ। ਜਿਹੜੇ ਪੜ੍ਹੇ ਲਿਖੇ ਪਰਿਵਾਰ ਕਹਿ ਲਓ ਵਧੀਆ, ਜਿਨ੍ਹਾਂ ਨੇ ਇੱਥੇ ਇਨਵੈਸਟ ਕਰਨਾ ਸੀ, 7-7 6-6 ਬੈਂਡ ਲੈ ਕੇ, ਕੋਈ ਇੱਥੇ ਤਹਿਸੀਲਦਾਰ ਲੱਗਦਾ, ਕੋਈ ਇੱਥੇ ਡੀਸੀ ਬਣਦਾ, ਕੋਈ ਆਈਪੀਐਸ ਬਣਦਾ।
ਜਿਹੜੀ ਰਹਿੰਦੀ ਖੂੰਹਦੀ ਪੀੜ੍ਹੀ ਸੀਗੀ, ਜਿਹੜੀ ਹੁਣ ਸਾਡੇ ਵਰਗੇ ਗਰੀਬ ਤਬਕਾ ਜਿਹਨੂੰ ਕਹਿ ਦਿੰਦੇ, ਨਾਰਮਲ ਪਰਿਵਾਰ ਚੋਂ ਰਹਿੰਦੇ ਨੇ, ਜਿਹੜੇ ਰਾਤ ਨੂੰ ਟੈਕਸੀ ਚਲਾ ਕੇ ਵਿਚਾਰਾ ਗਰੀਬ ਪਰਿਵਾਰ ਆਪਣਾ ਮਾਂ ਪਿਓ ਦੀ ਸੇਵਾ ਕਰ ਰਿਹਾ, ਬੱਚੇ ਪਾਲ ਰਿਹਾ ਆਪਣੇ, ਠੀਕ ਹੈ ਜੀ। ਉਹ ਰਹਿੰਦੀ ਖੂੰਹਦੀ ਪੀੜ੍ਹੀ ਜਿਹੜੀ ਰਹਿ ਗਈ ਇੱਥੇ, ਰਹਿੰਦ ਖੂੰਹਦ ਜਿਹਨੂੰ ਕਹਿ ਦਿੰਦੇ ਆਪਾਂ, ਉਹ ਪੁਲਿਸ ਵਾਲਿਆਂ ਨੇ ਕੋਈ ਐਨਕਾਊਂਟਰ ਕਰੀ ਜਾਂਦਾ। ਮੈਂ ਤੇ ਤੁਹਾਡੇ ਚੈਨਲ ਮਾਧਿਅਮ ਰਾਹੀਂ ਸੰਗਤ ਨੂੰ ਅਪੀਲ ਕਰਦਾ ਵੀ ਬੱਚੇ ਦੇ ਮਾਂ ਪਿਓ ਨੇ ਕੋਈ ਚੰਗਾ ਕਰਮ ਕੀਤਾ ਜਾਂ ਬੱਚੇ ਨੇ ਕੋਈ ਚੰਗਾ ਕਰਮ ਕੀਤਾ, ਬਚ ਗਿਆ, ਨਹੀਂ ਤਾਂ ਮੈਨੂੰ ਲੱਗਦਾ ਸੀ ਪੁਲਿਸ ਨੇ ਐਨਕਾਊਂਟਰ ਕਰ ਦੇਣਾ ਸੀ ਉਹਦਾ ਵੀ ਇਹ ਬਦਮਾਸ਼ ਸੀ।
ਬਿਲਕੁਲ।
ਜੇ ਉਹ ਕੁੱਟ ਸਕਦੇ ਨੇ, ਇੱਕ ਤੇ ਕੁੱਟਣਾ ਹੁੰਦਾ ਨਾ, ਇੱਕ ਤਸ਼ੱਦਦ ਹੁੰਦਾ, ਇੱਕ ਜਲੀਲਪਨ ਹੁੰਦਾ। ਪੱਗ ਬੰਨ੍ਹੀ ਹੋਵੇ ਸਿਰ ਤੇ ਤੇ ਕੁੜੀ ਆਪਣਾ ਉਹਦੇ ਉੱਤੇ ਤੁਸੀਂ ਚੱਪਲਾਂ ਮਾਰੀ ਜਾਂਦੇ, ਉਹਦੇ ਉੱਤੇ ਤੁਸੀਂ ਡੰਡੇ ਮਾਰੀ ਜਾਂਦੇ ਹੋ ਸਿਰ ਦੇ ਉੱਤੇ, ਕੀ ਮੰਜ਼ਰ ਹੋਊ? ਕਦੀ ਕਦੀ ਦੇਖੋ ਸਹੀ ਵੀ ਆਪਣੇ ਦੇ ਉੱਤੇ ਕੋਈ ਸਰੀਰ ਦਾ ਕੋਈ ਇਹੋ ਜਿਹਾ ਅੰਗ ਨਹੀਂ ਜਿਹਦੇ ਤੇ ਉਹ ਪੁਲਿਸ ਵਾਲਿਆਂ ਨੇ ਤਸ਼ੱਦਦ ਨਾ ਕੀਤੀ ਹੋਵੇ। ਹੁਣ ਜਦੋਂ ਖਾਕੀ ਵਰਦੀ ਜਦੋਂ ਇੱਕ ਆਮ ਇਨਸਾਨ ਦੇ ਵੈਰੀ ਬਣ ਜਾਣ ਤੇ ਤੁਸੀਂ ਹਾਲਾਤ ਤਾਂ ਦੇਖੋ ਕੀ ਹੋਣਗੇ।
ਬਾਈ ਜੀ, ਤੁਸੀਂ ਹਿਊਮਨ ਰਾਈਟਸ ਦੇ ਨਾਲ ਸੰਬੰਧਿਤ ਹੋ ਔਰ ਤੁਸੀਂ ਕਿੱਥੋਂ ਤੱਕ ਜਾਓਗੇ ਇਸ ਕੇਸ ਨੂੰ ਲੈ ਕੇ, ਕਿੱਥੋਂ ਤੱਕ ਲੜੋਗੇ?
ਦੇਖੋ, ਜਿੱਥੇ ਤੱਕ ਪਰਿਵਾਰ ਨੂੰ ਸਹਿਮਤੀ ਨਹੀਂ ਹੋਏਗੀ, ਅਸੀਂ ਉੱਥੇ ਤੱਕ ਇਹਨਾਂ ਦੇ ਨਾਲ ਖੜ੍ਹੇ ਰਵਾਂਗੇ। ਸਿੱਖ ਪਰਿਵਾਰ ਹੈ, ਸਿਰ ਦੇ ਉੱਤੇ ਕੂਹਣੀਆਂ ਮਾਰੀਆਂ, ਅੱਜ ਬੇਅਦਬੀ ਨਹੀਂ ਹੋ ਰਹੀ, ਅੱਜ ਕੇਸਾਂ ਦੀ ਬੇਅਦਬੀ ਨਹੀਂ ਹੋਈ, ਅੱਜ ਪੱਗ ਦੀ ਬੇਅਦਬੀ ਨਹੀਂ ਹੋਈ। ਜਿਹੜੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ, ਜਿਹੜੇ ਗੁਰੂਆਂ ਨੇ ਇਸ ਪੱਗ ਵਾਸਤੇ ਆਪਣੇ ਬੱਚਿਆਂ ਤੱਕ ਨੂੰ ਵਾਰਿਆ, ਅੱਜ ਉਸੀ ਪੱਗਾਂ ਨੂੰ ਇਹ ਖਾਕੀ ਵਰਦੀ ਰੋਲਦੀ ਪਈ ਹੈਗੀ ਹੈ। ਕਿਆ ਇਹਨਾਂ ਦੇ ਉੱਤੇ ਉਹ ਕਾਰਵਾਈ ਨਹੀਂ ਹੋਊਗੀ? ਸਸਪੈਂਡ ਕਰਕੇ ਕੀ ਹੈ ਭਾਜੀ, ਅੱਜ ਸਸਪੈਂਡ ਕੀਤਾ, ਮਹੀਨੇ ਬਾਅਦ ਬਹਾਲ ਹੋ ਜਾਣਗੇ, ਬਹਾਲ ਹੋ ਕੇ ਉਹ ਪੂਰੀ ਤਨਖਾਹ ਵੀ ਲੈਣਗੇ। ਇਹੋ ਜਿਹੇ ਬੰਦਿਆਂ ਨੂੰ ਡਿਸਮਿਸ ਕਰਨਾ ਚਾਹੀਦਾ। ਅਗਰ ਇਹਨਾਂ ਦਾ ਪਿਛੋਕੜ ਇਤਿਹਾਸ ਕੱਢਿਆ ਜਾਵੇ, ਉਹ ਵੀ ਇਹਨਾਂ ਨੇ ਸਰਹਾਲੀ ਸਾਹਿਬ ਨੇ ਕੱਢ ਕੇ ਰੱਖੀਆਂ ਹੋਈਆਂ ਡਿਟੇਲਸ। ਪਹਿਲਾਂ ਵੀ ਇਹਨਾਂ ਨੇ ਕਿਸੇ ਪਰਿਵਾਰ ਦੇ ਉੱਤੇ ਤਸ਼ੱਦਦ ਕੀਤੀ, ਉਹ ਬੋਲਿਆ ਨਹੀਂ। ਮਤਲਬ ਇਹ ਖਾਕੀ ਦੇ ਵਿੱਚ ਗੁੰਡੇ ਬਣ ਗਏ ਨੇ ਔਰ ਜੇ ਇਹਨਾਂ ਨੂੰ ਡਿਸਮਿਸ ਨਹੀਂ ਕੀਤਾ ਗਿਆ ਤਦ ਤੱਕ ਇਹਨਾਂ ਦੇ ਠੱਲ ਨਹੀਂ ਪੈਣੀ ਹੈਗੀ। ਸਸਪੈਂਡ ਬੰਦੇ ਨੇ ਬਹਾਲ ਹੋ ਕੇ ਦੁਬਾਰਾ ਫੇਰ ਉਹੀ ਕੰਮ ਕਰਨਾ। ਅਗਰ ਇਹਨਾਂ ਨੂੰ ਪਹਿਲਾਂ ਹੀ ਨਕੇਲ ਕੱਸੀ ਹੁੰਦੀ, ਅੱਜ ਇਸ ਮੁੰਡੇ ਦੇ ਉੱਤੇ ਇਹ ਤਸ਼ੱਦਦ ਨਾ ਹੁੰਦੀ।
ਤੁਹਾਡੀ ਤਾਂ ਸੈਂਟਰ 'ਚ ਸਰਕਾਰ ਆ, ਸੈਂਟਰ ਤੋਂ ਕੋਈ ਅਪੀਲ, ਮਦਦ ਮੰਗੋਗੇ?
ਦੇਖੋ ਜੀ, ਸੈਂਟਰ 'ਚ ਸਾਡੀ ਸਰਕਾਰ ਸੀ, ਧਰਨਾ ਲੱਗਾ, ਸਾਰੇ ਉੱਥੇ ਜਥੇਬੰਦੀਆਂ ਇਕੱਠੀਆਂ ਹੋਈਆਂ, ਤਾਂ ਹੀ ਪਰਚਾ ਦਰਜ ਹੋਇਆ ਨਾ ਭਾਜੀ। ਨਹੀਂ ਤੇ ਇਹੋ ਜਿਹਿਆਂ ਨੇ ਤੇ ਕਾਨੂੰਨ ਨੂੰ ਤੇ ਬਣਾ ਲਿਆ ਹੋਇਆ ਇਹਨਾਂ ਨੇ ਆਪਣਾ ਇੱਕ, ਜਿਹਨੂੰ ਕਹਿ ਦਿੰਦੇ ਆ ਵੀ ਜਿਹਦੇ ਮਰਜ਼ੀ ਧਾਰਾ ਲਾ ਦਿਓ, ਜਿਹਨੂੰ ਮਰਜ਼ੀ ਕੁੱਟ ਲਓ, ਜਿਹਨੂੰ ਮਰਜ਼ੀ ਫੜ ਲਓ, ਜਿਹਦੇ ਮਰਜ਼ੀ ਚਿੱਟਾ ਪਾ ਲਓ, ਜਿਹਦੇ ਮਰਜ਼ੀ ਕਾਲਾ ਪਾ ਲਓ। ਉਹ ਭਾਜੀ ਹਾਲਾਤ ਦੇਖੋ punjab ਦੇ ਹੋ ਕੀ ਰਹੇ ਨੇ। punjab ਜਾ ਕੇ ਤੁਹਾਨੂੰ ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਸੀ, ਦਿੱਲੀ ਮਾਡਲ ਆ ਭਗਵੰਤ ਸਿੰਘ ਮਾਨ ਦੀ ਸਰਕਾਰ ਲੋਕਾਂ ਨੇ ਵੋਟਾਂ ਪਾ ਕੇ ਬਣਾਈ ਸੀ।
ਵੀ ਅਸੀਂ ਵੀ ਇਹ ਬਦਲਾਵ ਕਰਾਂਗੇ, ਵੀ ਪੀਲੀਆਂ ਪੱਗਾਂ ਬੰਨ੍ਹ ਕੇ ਇਨਕਲਾਬ ਦੀਆਂ ਗੱਲਾਂ ਕਰਦੇ ਸੀ। ਮੈਨੂੰ ਦੱਸੋ, ਕੋਈ ਅੱਜ ਦੇ ਟਾਈਮ ਤੇ ਕੋਈ ਪੀਲੀ ਪੱਗ ਖਰੀਦਣ ਜਾਂਦਾ ਸੀ, ਅਗਲਾ ਸੋਚਦਾ ਯਾਰ ਕੋਈ ਇਨਕਲਾਬੀ ਆ, ਵੀ ਚਲੋ ਕੋਈ ਨਹੀਂ। ਦੁਕਾਨ ਵਾਲਾ ਵੀ ਕਹਿ ਦਿੰਦਾ ਸੀ ਵੀ ਚਲੋ ਵੀ ਕੋਈ ਇਨਕਲਾਬੀ ਆ, ਕਿਤੇ ਕੋਈ ਵਧੀਆ ਕਿਸੇ ਦਾ ਕੋਈ ਭਲਾ ਕਰੂਗਾ। ਇਹਨਾਂ ਨੇ ਤਾਂ ਪੀਲਾ ਰੰਗ ਸਾਡੇ ਸ਼ਹੀਦਾਂ ਦਾ ਖਰਾਬ ਕਰਤਾ। ਹੁਣ ਕੋਈ ਪੀਲੀ ਪੱਗ ਲੈਣ ਜਾਂਦਾ, ਅਗਲਾ ਕਹਿੰਦਾ ਚੋਰ ਹੋਣਾ, ਠੱਗ ਹੋਣਾ। ਇਹਨਾਂ ਦੇ ਪ੍ਰਧਾਨ ਨੇ, ਉਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ ਇਸ ਟਾਈਮ, ਜਿਹੜੇ ਇਹਨਾਂ ਦੇ ਸੰਤਾਂ ਦੀਆਂ ਫੋਟੋਆਂ ਦੇ ਨਾਲ ਜਿਨ੍ਹਾਂ ਨੂੰ ਇਤਰਾਜ਼ ਆ। ਮੈਨੂੰ ਦੱਸੋ ਸਹੀ ਵੀ ਤੁਸੀਂ ਸਿੱਖਾਂ ਦੀਆਂ ਤੁਸੀਂ ਵੋਟਾਂ ਲੈ ਗਏ, ਤੁਸੀਂ ਸਰਕਾਰ ਬਣਾ ਲਈ, ਐਮਐਲਏ ਬਣਾ ਲਏ, ਕੌਂਸਲਰ ਬਣਾ ਲਏ, ਤੇ ਸਿੱਖਾਂ ਨਾਲ ਤੁਸੀਂ ਆਹ ਕੰਮ ਕਰੀ ਜਾਂਦੇ।
ਬਿਲਕੁਲ, ਤਾਂ ਇਹ ਇੱਕ ਲੁਧਿਆਣੇ ਦੀ ਤਸਵੀਰ ਆ ਜਿੱਥੇ ਖਾਕੀ ਵਰਦੀ ਦੇ ਵਿੱਚ ਇੱਕ ਨੌਜਵਾਨ ਤੇ ਤਸ਼ੱਦਦ ਹੋਇਆ ਔਰ ਉਸ ਨੌਜਵਾਨ ਤੇ ਤਸ਼ੱਦਦ ਕਰਨ ਵਾਲੇ ਖਾਕੀ ਵਰਦੀ ਵਾਲੇ ਨੇ। ਇਹ ਉਹਨਾਂ ਦੇ ਪਿਤਾ ਜੀ ਬੈਠੇ ਨੇ ਰਣਜੋਤ ਦੇ। ਬਾਪੂ ਜੀ, ਮਾੜਾ ਜਿਹਾ ਦੱਸੋਗੇ ਪੂਰਾ ਮਾਮਲਾ ਕੀ ਹੋਇਆ ਔਰ ਜਿਹੜਾ ਰਣਜੋਤ ਦਾ ਕਿਸੇ ਨਾਲ ਬੈਰ ਵਿਰੋਧ ਸੀ ਪਹਿਲਾਂ?
ਨਹੀਂ ਜੀ, ਕੋਈ ਵੈਰ ਵਿਰੋਧ ਨਹੀਂ ਸੀ, ਕੁਛ ਵੀ ਨਹੀਂ ਸੀ ਉਹਦੇ ਨਾਲ, ਤੇ ਉਹਦੇ ਮੁੰਡਾ ਹੀ ਬੜਾ ਚੰਗਾ ਸੀ। ਸ਼ਾਮ ਨੂੰ ਮੈਂ ਜਾਂਦਾ ਸੀ, ਟੈਕਸੀ ਹੈ, ਉਦੋਂ ਹੀ ਸ਼ਾਮ ਨੂੰ ਗਿਆ, ਕਹਿੰਦਾ ਡੈਡੀ ਮੈਂ 4-2 ਘੰਟੇ ਗੱਡੀ ਚਲਾਵਾਂ ਵੀ ਕਿਸ਼ਤ ਸਿਰ ਤੇ ਆ ਗਈ ਹੈ। ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਫੋਨ ਕੀਤਾ ਰਾਤੀ ਆਪਾਂ 10 ਵਜੇ ਤੇ ਕਹਿੰਦਾ ਮੈਂ ਆ ਰਿਹਾ, ਤੇ ਆਇਆ ਨਹੀਂ। ਫਿਰ ਮੈਂ 11 ਵਜੇ ਫੋਨ ਕੀਤਾ, ਇਹਦਾ ਸਵਿੱਚ ਆਫ ਆ ਰਿਹਾ ਸੀ। ਉਹ ਉਸ ਤੋਂ ਬਾਅਦ ਸਾਨੂੰ 12 ਕੁ ਵਜੇ ਫੋਨ ਆਇਆ ਕਿਸੇ ਬਾਹਰੋਂ ਕਿਸੇ ਬੰਦੇ ਦਾ, ਮੁੰਡੇ ਦਾ, ਵੀ ਇੱਦਾਂ ਇੱਦਾਂ ਰਣਜੋਤ ਨੂੰ ਥਾਣੇ ਉੱਥੇ ਚੌਂਕੀ 'ਚ ਲੈ ਗਏ ਆ। ਅਸੀਂ ਉਸੇ ਟਾਈਮ ਚੌਕੀ ਚਲੇ ਗਏ ਸਾਡੇ। ਉੱਥੇ ਜਾ ਕੇ ਇਹਨਾਂ ਨੇ ਕਿਹਾ ਜੀ ਇੱਥੇ ਨਹੀਂ ਹੈਗੇ, ਉਹਨੂੰ ਸਿਵਲ ਲੈ ਗਏ। ਅਸੀਂ ਸਿਵਲ ਚਲੇ ਗਏ। ਸਿਵਲ ਤੋਂ ਪਤਾ ਲੱਗਾ ਜੀ 15 ਮਿੰਟ ਹੋ ਗਏ ਨੇ, ਫਿਰ ਚੌਂਕੀ ਲੈ ਗਏ ਆ। ਅਸੀਂ ਪਹਿਲੇ ਪਹੁੰਚ ਗਏ ਉੱਥੇ ਚੌਂਕੀ, ਇਹ ਗੱਡੀ ਅਜੇ ਆਈ ਨਹੀਂ ਸੀ। ਇਹ ਜਦੋਂ ਬਾਅਦ ਚ ਗੱਡੀ ਆਈ ਹੈ
ਜੀ,
ਇਹ ਜਦੋਂ ਬਾਅਦ ਚ ਗੱਡੀ ਉੱਥੇ ਆਈ ਹੈ ਤੇ ਇਹਨੇ ਦੇਖੀ ਸਾਡੀ ਗੱਡੀ ਖੜੀ, ਤੇ ਫਿਰ ਇਹਨੇ ਕਿਹਾ ਵੀ ਮੇਰੇ ਘਰ ਦੇ ਖੜੇ ਨੇ, ਮੈਨੂੰ ਇੱਕ ਵਾਰੀ ਮਿਲਾ ਦਿਓ। ਤੇ ਇਹਨਾਂ ਨੇ ਮਿਲਾਇਆ ਨਹੀਂ, ਮਿਲਾਉਣ ਦੀ ਬਜਾਏ ਇਹਨਾਂ ਗਲੀਆਂ ਗੁਲੀਆਂ ਗੱਡੀ ਕੱਢ ਕੇ 8 ਨੰਬਰ ਥਾਣੇ ਲੈ ਗਏ। ਉਹ 8 ਨੰਬਰ ਥਾਣੇ ਜਾ ਕੇ ਅੱਜ ਹੱਥ ਕੜੀਆਂ ਪਾ ਕੇ ਉਹਦੇ ਫਰਸ਼ ਤੇ ਲਟਾ ਦਿੱਤਾ। ਸਾਰੀ ਰਾਤ ਖੂਨ ਚੱਲਦਾ ਰਿਹਾ। ਇੱਕ ਕਰਮਚਾਰੀ ਮੁੰਸ਼ੀ ਨੇ ਉੱਤੇ ਲਾਤਾ ਵੀ ਇਹ ਖੂਨ ਸਾਫ਼ ਕਰਦਾ ਸੀ। ਇਹਦਾ ਵਿਚਾਰੇ ਦਾ ਮੂਤਰ ਵਿੱਚ ਨਿਕਲ ਗਿਆ, ਠੰਡ ਸੀ, ਬੁਰਾ ਹਾਲ ਸੀ, ਬੁਰਾ ਹਾਲ ਕੀਤਾ ਸੀ, ਦਰਦ ਨਾਲ ਮਰਦਾ ਪਿਆ ਸੀ। 4 ਵਜੇ ਫਿਰ ਇਹਨੂੰ ਪੱਟੀ ਕਰਾਉਣ ਲੈ ਗਏ। ਉਸ ਤੋਂ ਬਾਅਦ ਸਾਨੂੰ ਇਹਨਾਂ ਨੇ 12-1 ਵਜੇ ਮਿੰਨਤਾਂ ਤਰਲੇ ਘਰ ਆ ਕੇ ਕਿਸੇ ਦੇ 12-1 ਵਜੇ ਨੂੰ ਮਿਲਾਇਆ। ਜਦੋਂ ਮਿਲਿਆ ਤੇ ਇਹਦੀ ਮਾਂ ਦੀ ਬੇਹੋਸ਼ ਹੋ ਗਈ ਤੇ ਬਾਕੀ ਬੁਰਾ ਹਾਲ ਸੀ ਇਹਦਾ, ਕੱਪੜੇ ਖੂਨ ਨਾਲ ਲੱਤ ਸੀ। ਫਿਰ ਇਹਨਾਂ ਨੇ ਸੱਤ ਕੋਝਾ ਪਾ ਦਿੱਤੀ। ਫਿਰ ਅਸੀਂ ਸ਼ਾਮੀ ਨੂੰ ਜ਼ਮਾਨਤ ਕਰਾ ਕੇ 7:30 8 ਵਜੇ ਘਰ ਆਏ। ਬਸ ਆਹ ਤੇ ਦਾ ਵੀ ਪਤਾ ਹੈ।
ਤਾਂ ਬਿਲਕੁਲ ਜਿਹੜਾ ਤਸ਼ੱਦਦ ਹੋਇਆ ਰਣਜੋਤ ਦੇ ਉੱਪਰ, ਤਾਂ ਉਲਟਾ 751 ਰਣਜੋਤ ਦੇ ਉੱਪਰ ਹੀ ਕਰ ਦਿੱਤੀ। ਤਾਂ ਇਹ ਜਿਹੜੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਲੁਧਿਆਣੇ ਦੀ ਤਸਵੀਰ ਆ। ਰਣਜੋਤ ਦੇ ਫਾਦਰ ਸਾਹਿਬ ਸਾਡੇ ਨਾਲ ਬੈਠੇ ਨੇ, ਉਹਨਾਂ ਦੇ ਮਾਤਾ ਜੀ ਖੜੇ ਨੇ, ਤਾਂ ਅਸੀਂ ਪੂਰੀ ਜਿਹੜੀ ਕਿ ਗੱਲ ਆ ਉਹ ਕਰ ਰਹੇ ਹਾਂ। ਮਾਤਾ, ਤੁਸੀਂ ਰਣਜੋਤ ਨੂੰ ਜਦੋਂ ਇਸ ਹਾਲਾਤ ਦੇ ਵਿੱਚ ਦੇਖਿਆ ਤਾਂ ਮਨ ਦੇ ਉੱਪਰ ਕੀ ਕੁਛ ਬੀਤਿਆ ਔਰ ਕਿੰਨੀ ਕੁ ਜਿਹੜੀ ਕਿ ਉਹਨਾਂ ਦੀ ਮਿੰਨਤ ਤਰਲਾ ਕਰਨਾ ਪਿਆ ਜਿਹੜਿਆਂ ਨੇ ਤੁਹਾਡੇ ਪੁੱਤਰ ਦੇ ਉੱਪਰ ਤਸ਼ੱਦਦ ਕੀਤਾ?
ਅਸੀਂ ਰਾਤ ਨੂੰ ਗਏ ਸੀ ਥਾਣੇ 4 ਨੰਬਰ ਚੌਕੀ ਵਿੱਚ ਮੈਂ ਤੇ ਉਹਦੀ ਵਾਈਫ ਤੇ ਬੇਟਾ, ਤੇ ਉਸ ਟਾਈਮ ਉਧਰ ਚੌਕੀ ਵਿੱਚ ਹੀ ਸੀ ਦੋ ਬੰਦੇ, ਇੱਕ ਗੇਟ ਤੇ
ਜੀ।
ਹਾਂਜੀ,
ਤੇ ਇੱਕ ਅੰਦਰ ਅੰਦਰ ਕਮਰੇ ਵਿੱਚ ਬੈਠਾ ਹੋਇਆ ਸੀ। ਤੇ
ਇਹ ਮੈਨੂੰ ਨਹੀਂ ਪਤਾ ਕਿੱਥੇ ਨੇ, ਕੋਲ ਸੀ ਨੇ।
ਕਹਿੰਦਾ ਮੇਰਾ ਨਾਮ ਲਵਪ੍ਰੀਤ ਹੈ, ਤੇ ਇੱਕ ਦਾ ਨਾਮ ਪਤਾ ਨਹੀਂ ਦੀਪਕ ਸੀਗਾ।
ਉਹ ਘਰ ਰੱਖ ਗਿਆ ਫੋਨ, ਘਰ ਰੱਖ ਗਿਆ ਫੋਨ, ਉਹਦੇ ਨਾਲ ਮੁੰਡਾ ਉਹਦਾ ਫੋਨ, ਉਹਦਾ ਨੰਬਰ ਨਹੀਂ ਮੈਨੂੰ ਪਤਾ।
ਤੇ ਮੈਂ ਕਿਹਾ ਤੁਸੀਂ ਬੱਚੇ ਨੂੰ ਮਿਲਾ ਦਿਓ ਸਾਡੇ, ਬਈ ਰਾਤੀ 12:30 12:45 ਦਾ ਟਾਈਮ ਸੀ।
ਹਾਂ, ਨਹੀਂ, ਉਹਦਾ ਮੁੰਡੇ ਦਾ ਨੰਬਰ ਨਹੀਂ ਮੈਨੂੰ ਪਤਾ, ਆਪਣੇ ਮੁੰਡੇ ਦਾ ਫੋਨ ਘਰ ਪਿਆ।
ਤੇ ਕਹਿੰਦੇ ਨਹੀਂ ਠੀਕ ਹੈ, ਸਵੇਰੇ ਮਿਲਾਵਾਂਗੇ। ਅਸੀਂ ਫਿਰ ਖੜੇ ਰਹੇ ਵੀ ਸਾਨੂੰ ਮਿਲਾਓ, ਬੱਚਾ ਦੇਖਾਂ, ਬੰਦੇ ਨੂੰ ਚਿੰਤਾ ਤੇ ਹੁੰਦੀ ਹੈ ਮਾਂ ਬਾਪ ਨੂੰ।
ਹਾਂ, ਕੋਈ ਨਹੀਂ, ਆ ਜਾਂਦੇ ਘਰ, ਆ ਜਾਂਦੇ ਨੇ ਹੁਣੇ, ਫਿਰ ਮੈਂ ਤੁਹਾਨੂੰ ਫੋਨ ਕਰ ਦਿਆਂਗਾ।
ਤੇ ਅਸੀਂ 3 ਵਜੇ ਤੱਕ ਠੰਡ ਵਿੱਚ ਖੜੇ ਰਹੇ ਤੇ ਨਹੀਂ ਮਿਲਾਇਆ ਇਹਨਾਂ ਨੇ। ਉਸ ਤੋਂ ਬਾਅਦ ਕਹਿੰਦੇ ਸਵੇਰੇ ਆਉਣਾ, ਤੇ ਅਸੀਂ ਫਿਰ ਸਵੇਰੇ ਗਏ 7 ਵਜੇ, ਉਦੋਂ ਵੀ ਨਹੀਂ ਮਿਲਾਇਆ। ਤੇ ਫਿਰ ਜਦੋਂ ਬੰਦੇ ਆ ਗਏ, ਉਹਨਾਂ ਨੇ ਕਿਹਾ, ਤੇ ਫਿਰ ਕਹਿੰਦੇ ਨੇ 8 ਨੰਬਰ 'ਚ। ਫਿਰ 8 ਨੰਬਰ ਗਏ, ਫਿਰ ਉੱਥੇ ਇਹਨਾਂ ਨੇ ਜਿਹੜੇ ਉਹਦੇ ਦੋਸਤ ਯਾਰ ਸੀ, ਫਿਰ ਉਹ ਮਿਲ ਕੇ ਆਏ ਸਾਰਾ ਉਹਨਾਂ। ਬਸ ਉੱਥੇ ਤੁਹਾਨੂੰ ਪਤਾ ਹੀ ਹੈ ਕਿ ਕੀ ਦਰਦ ਹੁੰਦਾ ਇੱਕ ਮਾਂ ਦਾ, ਜਿਹਦੇ ਸਾਹਮਣੇ ਬੱਚਾ ਇੰਨਾ ਮਾਰਾ ਕਰਦਾ।
ਇਹ ਤਸਵੀਰ ਕਿਸੇ ਟਾਈਮ punjab ਦੇ 92 95 ਦਾ ਦੌਰ ਸਾਹਮਣੇ ਨਜ਼ਰ ਕਰ ਰਹੀ ਆ, ਜਦੋਂ punjab ਦੇ ਪੁੱਤਾਂ ਨੂੰ ਚੁੱਕ ਚੁੱਕ ਕੇ ਝੂਠੇ ਮੁਕਾਬਲੇ ਕੀਤੇ ਗਏ ਔਰ ਉਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਉੱਪਰ ਤਸ਼ੱਦਦ ਹੋਇਆ। ਮਾਤਾ, ਜਿਹੜਾ ਇਹ ਤਸ਼ੱਦਦ ਹੋਇਆ ਰਣਜੋਤ ਦੇ ਉੱਪਰ, ਉਸ ਦਾ ਇਨਸਾਫ ਕੱਲ੍ਹ ਧਰਨਾ ਲੱਗਿਆ ਔਰ ਉਸ ਧਰਨੇ ਦੇ ਵਿੱਚ ਵੀ ਕੁਝ ਸਾਹਮਣੇ ਨਹੀਂ ਨਿਕਲਿਆ।
ਉਹਦੇ ਤੇ ਉਹਨਾਂ ਨੇ ਹੀ ਕੱਢਿਆ, ਜਥੇਬੰਦੀਆਂ ਨੇ। ਮੈਨੂੰ ਤੇ ਇਸ ਟਾਈਮ ਬਿਲਕੁਲ ਆਪਣੀ ਉਹ ਨਹੀਂ ਸੁਰਤ ਸੀ ਕਿ ਤੇ ਕੁਝ ਬੋਲ ਵੀ ਨਹੀਂ ਸਕਦਾ। ਮੈਨੂੰ ਨਹੀਂ ਕੁਝ ਪਤਾ ਕੀ ਕੀਤਾ ਇਹਨਾਂ ਨੇ ਤਸ਼ੱਦਦ ਰਾਤ ਨੂੰ ਅੰਦਰ।
ਇਹ ਕੋਈ ਪਹਿਲੀ ਮਾਂ ਨਹੀਂ punjab ਦੀ, punjab ਦੀਆਂ ਇਸ ਤੋਂ ਪਹਿਲਾਂ ਵੀ ਮਾਵਾਂ ਬਹੁਤ ਰੋਈਆਂ ਨੇ, ਬਹੁਤ ਤੜਫੀਆਂ ਨੇ ਕਿ ਉਹਨਾਂ ਦੇ ਜਿਹੜੇ ਧੀਆਂ ਪੁੱਤ ਨੇ ਉਹ ਘਰਾਂ ਤੋਂ ਚੁੱਕ ਚੁੱਕ ਕੇ ਮਾਰੇ ਗਏ ਨੇ। ਇਹ punjab ਦੇ ਉੱਪਰ ਕੋਈ ਪਹਿਲੀ ਵਾਰ ਤਸ਼ੱਦਦ ਨਹੀਂ ਹੋਇਆ। ਜਿਹੜੇ ਪਰਿਵਾਰ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਇਹ ਪਰਿਵਾਰ 1984 ਦੇ ਵਿੱਚ ਦਿੱਲੀ ਦੇ ਦੰਗਿਆਂ ਦੇ ਦੌਰਾਨ ਸਤਾਇਆ ਦਿੱਲੀ ਛੱਡ ਕੇ ਲੁਧਿਆਣੇ ਪਹੁੰਚਿਆ ਔਰ ਲੁਧਿਆਣੇ ਦੇ ਵਿੱਚ ਇੱਕ 26 ਜਨਵਰੀ 2026 ਨੂੰ ਅਜਿਹੀ ਘਟਨਾ ਵਾਪਰੀ ਕਿ ਇਸ ਪਰਿਵਾਰ ਦੇ ਉੱਪਰ ਫੇਰ ਤੋਂ ਇੱਕ ਜਿਹੜਾ ਕਿ ਤਸ਼ੱਦਦ ਹੋਇਆ ਔਰ ਇਸ ਤਸ਼ੱਦਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਕਿੰਨਾ ਦੁਖੀ ਆ ਔਰ ਹਰ ਇੱਕ ਉਸ ਮਾਂ ਦੀ ਜਿਹੜੀ ਆਂਦਰ ਆ, ਉਹ ਫੇਰ ਤੋਂ ਉਹ ਜ਼ਖਮਾਂ ਨੂੰ ਲੈ ਕੇ ਹਰੇ ਹੋ ਗਏ ਨੇ, ਜਿਹੜੇ ਜ਼ਖਮ ਉਹਨਾਂ ਨੇ ਕਦੇ 84, 95, 92 ਦੇ ਦੌਰ ਦੇ ਵਿੱਚ ਦੇਖੇ। ਬਜ਼ੁਰਗੋ, ਜਿਹੜੇ 84 ਦੇ ਵਿੱਚ ਤੁਹਾਡੇ ਨਾਲ ਵਾਪਰਿਆ, ਉਦੋਂ ਤੁਸੀਂ ਘਰਾਂ ਦੇ ਘਰ ਛੱਡ ਕੇ, ਖਾਲੀ ਕਰਕੇ ਇੱਥੇ ਆਏ, ਇੱਥੇ ਚੈਨ ਦੀ ਜ਼ਿੰਦਗੀ ਬਸਰ ਕਰਨ ਦੇ ਲਈ ਆਏ, ਪਰ ਫੇਰ ਇੱਕ ਵਾਰ 84 ਤੁਹਾਡੇ ਚੇਤੇ ਆ ਗਈ ਆ ਜਦੋਂ ਰਣਜੋਤ ਤੇ ਤਸ਼ੱਦਦ ਹੋਇਆ?
ਬਿਲਕੁਲ ਜੀ, 84 ਚੇਤੇ ਆ ਗਈ ਸਾਨੂੰ। ਬਾਕੀ ਵੀ ਉੱਥੋਂ ਛੱਡ ਕੇ ਆਏ ਆ, punjab ਠੀਕ ਠਾਕ ਰਹਾਂਗੇ, punjab 'ਚ ਉਸ ਤੋਂ ਵੀ ਜ਼ਿਆਦਾ ਬੁਰਾ ਹਾਲ ਹੋ ਰਿਹਾ। ਬਸ ਕੀ ਕਹੀਏ ਜੀ, ਹੁਣ ਸਾਡਾ ਬਈ ਹੁਣ ਬਹੁਤ ਦੁਖੀ ਹੈ।
ਤਾਂ ਬਿਲਕੁਲ ਇਹ ਪਰਿਵਾਰ ਜਿਹੜਾ ਕਿ ਕਹਿ ਰਿਹਾ ਕਿ ਹੁਣ ਅਸੀਂ ਕੁਝ ਕਹਿ ਨਹੀਂ ਸਕਦੇ, ਅਸੀਂ ਉਹਨਾਂ ਦੇ ਘਰ ਦੇ ਬਾਹਰ ਬੈਠੇ ਹਾਂ ਔਰ ਬਾਹਰ ਜਿਹੜੇ ਸੰਗੀ ਸਾਥੀ ਨੇ ਉਹਨਾਂ ਦਾ ਹਾਲ ਪੁੱਛਣ ਦੇ ਲਈ ਆ ਰਹੇ ਨੇ, ਉਹਨਾਂ ਦੇ ਪੁੱਤਰ ਦੇ ਨਾਲ ਜਿਹੜਾ ਕਿ ਦੁੱਖ ਆ ਉਹ ਸਾਂਝਾ ਕਰਨ ਦੇ ਲਈ ਆ ਰਹੇ ਨੇ। ਰਣਜੋਤ ਦੇ ਹਾਲਾਤ ਨੇ ਜਿਹੜੇ ਉਹ ਵੀ ਤਾਂ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ ਕਿ ਰਣਜੋਤ ਦੇ ਜੋ ਹਾਲਾਤ ਨੇ ਉਹ ਕੀ ਵਾਪਰਿਆ। ਵੈਸੇ ਤਾਂ ਸਾਰੇ ਸੋਸ਼ਲ ਮੀਡੀਆ ਔਰ ਮੀਡੀਆ ਦੇ ਉੱਪਰ ਇਹ ਖਬਰਾਂ ਨਸ਼ਰ ਹੋ ਹੀ ਗਈਆਂ, ਪਰ ਫਿਰ ਵੀ ਜਿਹੜਾ ਰਣਜੋਤ ਦਾ ਦੁੱਖ ਆ ਉਸ ਦੇ ਵਿੱਚ ਅਸੀਂ ਵੀ ਸ਼ਰੀਕ ਹੋਵਾਂਗੇ। ਤੁਸੀਂ ਜੁੜੇ ਰਹਿਣਾ Mehar Television ਦੇ ਨਾਲ।